ਸਾਨੂੰ ਕਮੈਂਟ ਕਰਕੇ ਦੱਸ ਦਿਓ ਅਗਲੀ ਵੀਡੀਓ ਦੇ ਵਿੱਚ ਤੁਸੀਂ ਕਿਹੜੇ ਰਾਗੀ ਦਾ ਸ਼ਬਦ ਵੀ ਸਿੱਖਣਾ ਚਾਹੁੰਦੇ ਹੋ। ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ Sache Marg ਨੂੰ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਇਸ ਵੀਡੀਓ ਨੂੰ। ਅੱਜ ਦੀ ਵੀਡੀਓ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ Sache Marg YouTube channel ਤੇ। ਇਸ ਚੈਨਲ ਤੇ ਤੁਹਾਨੂੰ ਭਾਈ ਸਾਹਿਬ ਭਾਈ ਚਮਨਜੀਤ ਸਿੰਘ ਜੀ ਲਾਲ ਦਿੱਲੀ ਵਾਲੇ, ਉਹਨਾਂ ਦਾ ਸ਼ਬਦ ਅੱਜ ਲੈ ਕੇ ਆਏ, ਜਿਹੜਾ ਅਕਸਰ ਤੁਸੀਂ ਸੁਣਿਆ ਹੋਊਗਾ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ, ਬੋਲ ਨਾ ਜਾਣੈ ਮਾਇਆ ਮਦ ਮਦ ਮਰਨਾ ਚਿਤ ਨਾ ਆਵੈ। ਬਹੁਤ ਪਿਆਰੀ ਜਿਹੀ ਟਿਊਨ ਅਕਸਰ ਤੁਸੀਂ ਸੁਣੀ ਹੋਊਗੀ। ਤੇ ਇੱਕ ਦੋ ਹੋਰ ਵੀ ਸ਼ਬਦ ਜਿਹੜੇ ਆਪਾਂ ਰਿਲੀਜ਼ ਕੀਤੇ ਇਸੇ YouTube channel Sache Marg ਤੇ, ਜਿਹਦੇ ਵਿੱਚ ਤੁਸੀਂ ਭਾਈ ਸਾਹਿਬ ਭਾਈ ਚਮਨਜੀਤ ਸਿੰਘ ਜੀ ਲਾਲ ਦਿੱਲੀ ਵਾਲਿਆਂ ਦੇ ਸ਼ਬਦ ਸਿੱਖ ਸਕਦੇ ਬੜੇ ਆਸਾਨੀ ਨਾਲ। ਹੋਰ ਵੀ ਜਿਹੜੇ ਵੀ ਰਾਗੀਆਂ ਤੁਸੀਂ ਸਿੱਖਣਾ ਚਾਹੋ ਸਾਨੂੰ ਕਮੈਂਟ ਕਰਕੇ ਦੱਸ ਸਕਦੇ, ਜਾਂ ਸਾਡੀਆਂ ਪਹਿਲੀ ਲਿਸਟ ਵਗੈਰਾ ਵੇਖ ਸਕਦੇ ਵੀਡੀਓਜ਼ ਦੀ, ਉਹਦੇ ਵਿੱਚ ਬਹੁਤ ਸਾਰੇ ਪਿਆਰੇ ਪਿਆਰੇ ਸ਼ਬਦ ਪਿਆਰੀਆਂ ਪਿਆਰੀਆਂ ਟਿਊਨਾਂ ਦੇ ਨਾਲ। ਸੋ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਪਰ ਮੈਂ ਸਭ ਤੋਂ ਪਹਿਲੇ ਇੱਕ ਵਾਰੀ ਤਬਲਾ ਪਲੇ ਕਰਾਂਗਾ ਤੇ ਇੱਕ ਵਾਰੀ ਆਈਡੀਆ ਵੇਖਦੇ ਹਾਂ ਵੀ ਕਿਵੇਂ ਦਾ ਇਹ ਵਾਲਾ ਸ਼ਬਦ ਦੀ ਟਿਊਨ ਜਾਂ ਕਿਵੇਂ ਆ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਲਾਸਟ 'ਤੇ ਬਿਲਕੁਲ ਸਲੋ ਤਰੀਕੇ ਨਾਲ ਦੱਸਾਂਗਾ ਕਿ ਕਿਵੇਂ ਇਹ ਵਾਲਾ ਸ਼ਬਦ ਤੁਸੀਂ ਸਿੱਖ ਸਕਦੇ ਹੋ। ਤੇ ਇਸ ਚੈਨਲ ਦੇ ਨਾਲ ਬਣੇ ਰਹਿਣਾ, ਇਸ ਵੀਡੀਓ ਨੂੰ ਪੂਰਾ ਵੇਖਣਾ, ਐਂਡ ਤੱਕ ਵੇਖਿਓ, ਫਿਰ ਸਮਝ ਲੱਗਣੀ ਪੂਰੀ ਟਿਊਨਾਂ ਦੀ। ਤੇ ਸਕਿਪ ਨਾ ਕਰਿਓ ਵਿੱਚੋਂ ਕੋਈ ਵੀਡੀਓ, ਬਸ ਨਿੱਕੀ ਜਿਹੀ ਆ, ਇਹ ਚਾਰ ਪੰਜ ਮਿੰਟ ਦੀ ਬਣਾਈ ਦੀ ਆ ਕਿ ਜਾਂ ਤੁਹਾਡਾ ਵੀ ਜਿਹੜਾ ਇੰਪੋਰਟੈਂਟ ਟਾਈਮ ਉਹ ਖਰਾਬ ਨਾ ਹੋਵੇ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਇਸ ਵੀਡੀਓ ਨੂੰ। ਸ਼ਬਦ ਸਭ ਤੋਂ ਪਹਿਲੇ ਮੈਂ ਤਬਲਾ ਪਲੇ ਕਰ ਲੈਂਦਾ, ਫਿਰ ਲਾਸਟ ਤੇ ਤੁਹਾਨੂੰ ਦੱਸ ਦਿੰਦਾ ਇੱਕ ਵਾਰੀ। ਜਿਸ ਕੇ ਸਿਰ ਊਪਰ ਤੂੰ ਸੁਆਮੀ, ਜਿਸ ਕੇ ਸਿਰ ਊਪਰ, ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਜਿਸ ਕੇ ਸਿਰ ਉੱਪਰ ਤੂੰ ਸੁਆਮੀ। ਮੇਰੇ ਰਾਮ ਮੇਰੇ ਰਾਮ ਰਾਏ, ਮੇਰੇ ਰਾਮ ਰਾਏ।
ਤੂੰ ਸੰਤਾਂ ਕਾ ਸੰਤ ਤੇਰੇ, ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਓ ਕਿਛ ਨਾਹੀ, ਤੇਰੇ ਸੇਵਕ ਕੋ ਓ ਕਿਛ ਨਾਹੀ, ਜਮ ਨਹੀਂ ਆਵੇ ਨੇੜੇ, ਜਮ ਨਹੀਂ ਆਵੇ ਨੇੜੇ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਸੋ ਇਹ ਵਾਲੀ ਇੱਦਾਂ ਦੀ ਕੋਈ ਟਿਊਨ ਹੋਊਗੀ ਜਿੱਦਾਂ ਦੀ ਕੋਸ਼ਿਸ਼ ਕੀਤੀ ਹੈ ਤੁਹਾਡੇ ਨਾਲ ਇਹ ਵਾਲੀ ਵੀਡੀਓ ਸਾਂਝੀ, ਇਹ ਵਾਲੀ ਟਿਊਨ ਜਿਹੜੀ ਸਾਂਝੀ ਕਰਨ ਲੱਗੇ। ਸੋ ਹੁਣ ਮੈਂ ਤੁਹਾਨੂੰ ਬਿਲਕੁਲ ਸਲੋ ਤਰੀਕੇ ਨਾਲ ਦੱਸਣਾ ਵਾ ਕਿਵੇਂ ਇਹ ਵਾਲਾ ਸ਼ਬਦ ਜਿਹੜਾ ਸਿੱਖਿਆ ਜਾ ਸਕਦਾ। ਬਿਲਕੁਲ ਧਿਆਨ ਨਾਲ ਵੇਖਿਓ। ਇਹ ਸਭ ਸ਼ਬਦ ਦੀ ਖਾਸੀਅਤ ਆ ਕਿ ਕਿਸੇ ਵੀ ਉਮਰ ਦਾ ਵੀਰ, ਭਰਾ, ਭੈਣ, ਬੱਚੇ ਕੋਈ ਵੀ ਪੜ੍ਹ ਸਕਦਾ ਵਾ। ਈਜ਼ੀ ਆ, ਬਸ ਥੋੜ੍ਹਾ ਜਿਹਾ ਰਿਆਜ਼ ਕਰਿਓ। ਵੇਖਿਓ, ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਇੱਕ ਵਾਰੀ ਫੇਰ ਵੇਖਿਓ, ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਅੱਗੇ ਬੋਲ ਨਾ ਜਾਣਿਆ, ਵੇਖਿਓ ਉਹ ਵਾਲੀ ਟਿਊਨ। ਬੋ ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨਾ ਆਵੇ। ਵੀਡੀਓ ਜਿਹੜੀ ਆ ਅੱਗੇ ਪਿੱਛੇ ਕਰਕੇ ਪੌਜ਼ ਕਰਕੇ ਤੁਸੀਂ ਵੇਖ ਸਕਦੇ, ਈਜ਼ੀਲੀ ਸਿੱਖ ਸਕਦੇ ਜੇ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ। ਹੁਣ ਇਹ ਵਾਲੀ ਬੇਸਿਕ ਟਿਊਨ ਜਿਹੜੀ ਅਸਥਾਈ ਹੋ ਗਈ। ਹੁਣ ਅੱਗੇ ਮੇਰੇ ਰਾਮ ਵੇਖਿਓ, ਆਪਾਂ ਇੱਥੋਂ ਪੜ੍ਹਦੇ ਹਾਂ, ਤੇਰੇ ਸੇਵਕ ਕੋ, ਤੇਰੇ ਸੇਵਕ ਕੋ।
ਭਉ ਕਿਛ ਨਾਹੀ ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਜਮ ਨਹੀਂ ਆਵੇ ਨੇੜੇ, ਜਮ ਨਹੀਂ ਆਵੇ ਨੇੜ। ਜਿਸ ਕੇ ਸਿਰ। ਅੱਗੇ ਸੇਮ ਐਜ਼ it is ਉੱਦਾਂ ਜਿੱਦਾਂ ਸਟਾਰਟਿੰਗ ਵਿੱਚ ਦੱਸਿਆ, ਅਤੇ ਪੂਰਾ ਸ਼ਬਦ ਜਿਹੜਾ ਵਾ ਉਹ ਇਹਨਾਂ ਟਿਊਨਾਂ ਤੋਂ ਪੜ੍ਹਿਆ ਜਾਣਾ, ਜਿੱਥੋਂ ਮੈਂ ਤੇਰੇ ਸੇਵਕ ਵਾਲਾ ਪੜ੍ਹੀ ਨਾ ਟਿਊਨ, ਸੇਮ ਉਹ ਤੁਸੀਂ ਅੱਗੇ ਪਿੱਛੇ ਵੀਡੀਓ ਕਰਕੇ ਵੇਖ ਲਿਓ, ਈਜ਼ੀਲੀ ਪਤਾ ਲੱਗ ਜਾਣਾ। ਅਤੇ ਮੈਂ ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਇਸ ਸ਼ਬਦ ਦੇ ਬਾਰੇ ਵੀ ਜਾਣਕਾਰੀ ਮਿਲ ਗਈ ਹੋਊਗੀ, ਭਾਈ ਸਾਹਿਬ ਭਾਈ ਚਮਨਜੀਤ ਸਿੰਘ ਜੀ ਲਾਲ ਦਿੱਲੀ ਵਾਲਿਆਂ ਦਾ ਸ਼ਬਦ। ਅਤੇ ਇੱਦਾਂ ਦੀਆਂ ਹੋਰ ਵੀਡੀਓ ਵੇਖਣ ਵਾਸਤੇ ਕਮੈਂਟ ਵੀ ਜ਼ਰੂਰ ਕਰਦੇ ਰਿਹਾ ਕਰੋ, ਸਾਨੂੰ ਕਲੀਅਰ ਹੋ ਜਾਂਦਾ ਨਾ ਇਹਦੇ ਨਾਲ ਕਿ ਤੁਸੀਂ ਕਿਹੜਾ ਰਾਗੀ ਦਾ ਸ਼ਬਦ ਸਿੱਖਣਾ ਜਾਂ ਕਿਹੜਾ ਪਸੰਦ ਆਇਆ ਤੁਹਾਨੂੰ, ਹੈ ਨਾ। ਥੋੜ੍ਹਾ ਜਿਹਾ ਸਾਨੂੰ ਦੇ ਦਿਆ ਕਰੋ ਮੈਸੇਜ ਵਗੈਰਾ, ਅਤੇ ਥੋੜ੍ਹਾ ਸਾਨੂੰ ਵੀ ਥੋੜ੍ਹਾ ਈਜ਼ੀ ਹੋ ਜਾਂਦਾ ਵੀਡੀਓ ਬਣਾਉਣ ਲੱਗਿਆ। ਅਤੇ ਚਲੋ ਧੰਨਵਾਦ ਜਿਨ੍ਹਾਂ ਨੇ ਇਸ ਵੀਡੀਓ ਨੂੰ ਪੂਰਾ ਵੇਖਿਆ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਵਿੱਚ।